ਹਾਂਜੀ ਸਾਥੀਓ, ਅ, ਸਵਾਗਤ ਹੈ ਤੁਹਾਡਾ ਬਾਈ Live News channel ਦੇ ਉੱਤੇ। ਅਸੀਂ ਇਸ ਸਮੇਂ ਡਾਕਟਰ ਬੀ ਆਰ ਅੰਬੇਡਕਰ ਚੌਂਕ ਨਕੋਦਰ ਤੋਂ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਮਾਮਲਾ ਜਿਹੜਾ ਤੁਹਾਡੇ ਨਾਲ ਆਪਾਂ ਸਾਂਝਾ ਕਰਦੇ ਹਾਂ, ਸਾਡੇ ਨਾਲ ਸੀਨੀਅਰ ਪੱਤਰਕਾਰ ਅਟਵਾਲ ਸਰ ਜੀ ਹੈਗੇ ਆ, ਸੋ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ ਰਾਤ ਦੇ ਲਗਭਗ ਨੌਂ ਵੱਜ ਚੁੱਕੇ ਆ, ਹਾਲੇ ਤੱਕ ਧਰਨਾ ਲੱਗਾ ਹੋਇਆ। ਸਰ, ਅ, ਡਾਕਟਰ ਅੰਬੇਡਕਰ ਚੌਂਕ ਵਿਖੇ ਜਿਹੜਾ ਧਰਨਾ ਲੱਗਾ, ਇਹਦੇ ਬਾਰੇ ਥੋੜ੍ਹੀ ਜਾਣਕਾਰੀ ਦੱਸੋ ਵੀ ਯਾਨੀ ਕਿ ਕੀ ਆ ਪੂਰਾ ਮਾਮਲਾ।
ਇਹ ਜਿਹੜਾ ਧਰਨਾ ਆ ਜੀ, ਇਹ ਮੈਂ ਜਿਹੜਾ ਡੇਰਾ ਬਾਪੂ ਲਾਲ ਬਾਦਸ਼ਾਹ ਜੀ ਦੇ ਸੰਬੰਧ ਵਿੱਚ ਹੈਗਾ ਆ ਕਿ ਉੱਥੇ ਜੋ ਪਹਿਲੀ ਕਮੇਟੀ ਸੀਗੀ ਬੈਠੀ, ਉਹ ਕਮੇਟੀ ਦੇ ਨਾਲ ਡਿਸਪਿਊਟ ਚੱਲਦਾ ਸੀ ਕਿ ਜਿਹੜੀ ਪਹਿਲੀ ਕਮੇਟੀ ਸੀ ਤੇ ਜਦੋਂ ਮੁਹੱਲੇ ਵਾਲਿਆਂ ਨੇ ਉਹਨਾਂ ਤੋਂ ਹਿਸਾਬ ਕਿਤਾਬ ਪੁੱਛਣਾ ਚਾਹਿਆ, ਪਰ ਉਸ ਨੂੰ ਲੈ ਕੇ ਉਹ ਕਿਤੇ ਨਾ ਕਿਤੇ ਮੁੱਕਦੇ ਨਜ਼ਰ ਆਏ ਅਤੇ ਉਹਨਾਂ ਦਾ ਡਿਸਪਿਊਟ ਜਿਹੜਾ ਇਹਨਾਂ ਦਾ ਵੱਧ ਗਿਆ ਅਤੇ ਦੁਬਾਰਾ ਉਹ ਜਿਹੜੀ ਕਮੇਟੀ ਸੀਗੀ ਉਹਨਾਂ ਨੇ ਇਹਨਾਂ ਨੂੰ ਨਵੀਂ ਕਮੇਟੀ ਜਿਹੜੀ ਚੁਣੀ ਸੀਗੀ ਇਹਨਾਂ ਨੂੰ ਸਪੁਰਦਾਰੀ ਕਰ ਦਿੱਤੀ, ਇਹਨਾਂ ਨੂੰ ਚਾਬੀਆਂ ਦੇ ਦਿੱਤੀਆਂ। ਪਰ ਜਦੋਂ ਚਾਬੀਆਂ ਦੇਣ ਤੋਂ ਬਾਅਦ ਇਹਨਾਂ ਨੇ ਆਪਣੀ ਤਿਆਰੀ ਮੇਲੇ ਦੀ ਕਰਵਾਉਣੀ ਸ਼ੁਰੂ ਕਰ ਦਿੱਤੀ, ਸਾਈਆਂ ਵਗੈਰਾ ਸਾਰੀਆਂ ਦਿੱਤੀਆਂ ਗਈਆਂ, ਸਿੰਗਰ ਵਗੈਰਾ ਸਾਰੇ ਉਹ ਕਰ ਲਏ, ਸਾਰਾ ਕੁਛ ਆ ਰਿਹਾ। ਅਤੇ ਉਹਦੇ ਵਿੱਚ ਕੀ ਇਹਨਾਂ ਨੇ ਕੀ ਕੀਤਾ, ਇਹ ਅੱਜ ਸਵੇਰੇ ਇਹਨਾਂ ਨੇ ਸਰਕਾਰ ਦੇ ਐਂਟੀ ਉਹਨੂੰ ਕਰਨ 'ਤੇ ਇੱਕ ਸੌ ਪੰਤਾਲੀ ਧਾਰਾ ਲਾ ਕੇ ਸਰਕਾਰ ਦੇ ਅਧੀਨ ਕਰਨ ਦਾ ਡੇਰੇ ਦਾ ਵਿਚਾਰ ਬਣਾਇਆ ਅਤੇ ਉੱਥੇ ਜਿਹੜੇ ਆ ਰਿਸੀਵਰ ਲਾਏ ਗਏ।
ਸਰ, ਉਹ ਪੁਰਾਣੀ ਕਮੇਟੀ ਨੇ ਇਸ ਤਰ੍ਹਾਂ ਕੀਤਾ ਸੀ?
ਪੁਰਾਣੀ ਕਮੇਟੀ ਦੇ ਜਿਹੜੇ ਸੀਗੇ ਪਵਨ ਗਿੱਲ ਜੀ ਆ, ਫਿਰ ਬੀਬੀ ਮਾਨ ਜੀ ਵਿੱਚ ਉਹਨਾਂ ਦੇ ਨਾਲ ਸਾਥ ਦਿੰਦੇ ਰਹੇ ਸਾਡੇ ਵਿਧਾਇਕ ਨਕੋਦਰ ਦੇ ਆਮ ਪਾਰਟੀ ਤੋਂ ਬੀਬੀ ਇੰਦਰਜੀਤ ਕੌਰ ਮਾਨ ਜੀ ਅਤੇ ਹੰਸਰਾਜ ਹੰਸ ਜਿਹੜੇ ਡੇਰਾ ਦੇ ਗੱਦੀ ਨਸ਼ੀਨ ਸੀਗੇ, ਇਹ ਉਹਨਾਂ ਵੱਲੋਂ ਜਿਹੜੀ ਹੈ ਇਹ ਕਾਰਵਾਈ ਜਿਹੜੀ ਹੈ ਕਰਨ ਦੀ ਕੋਸ਼ਿਸ਼ ਕੀਤੀ ਗਈ। ਪਰ ਉਹ ਜਿਹੜੀ ਨਵੀਂ ਕਮੇਟੀ ਨੂੰ ਮਨਜ਼ੂਰ ਨਹੀਂ ਸੀਗੀ, ਉਹਦੇ ਕੋਲ ਰਿਸੀਵਰ ਲੱਗ ਜਾਂਦੇ ਆ, ਡੇਰੇ ਦੀ ਜਿਹੜੀ ਹੈ ਬਾਗਡੋਰ ਸਰਕਾਰ ਦੇ ਹੱਥ 'ਚ ਆ ਜਾਂਦੀ ਆ, ਉਹਨਾਂ ਦੀ ਮਰਜ਼ੀ ਹੈ ਕਿਸੇ ਨੂੰ ਇਨਵੋਲਵ ਹੋਣ ਦੇਣ, ਉੱਥੇ ਵੜਨ ਦੇਣ, ਕਿਸੇ ਨੂੰ ਨਾ ਵੜਨ ਦੇਣ। ਇਸ ਕਰਕੇ ਇਹ ਜਿਹੜੀ ਹੈ ਮੁਹੱਲੇ ਵਾਲਿਆਂ ਨੂੰ ਨਾ ਮਨਜ਼ੂਰ ਸੀਗਾ, ਨਵੀਂ ਕਮੇਟੀ ਨੂੰ ਨਾ ਮਨਜ਼ੂਰ ਸੀ, ਸ਼ਹਿਰ ਵਾਲਿਆਂ ਨੂੰ ਵੀ ਨਾ ਮਨਜ਼ੂਰ ਸੀਗਾ ਕਿ ਜਿਹੜਾ ਡੇਰਾ ਆ ਉਹ ਸ਼ਹਿਰ ਦੇ ਵਿੱਚ ਹੀ ਵਰਕਰ ਜਿਹੜੇ ਲੋਕ ਆ ਪਿਆਰ ਕਰਨੇ ਉਹਨਾਂ ਦੇ ਅੰਡਰ ਹੀ ਹੋਣਾ ਚਾਹੀਦਾ, ਨਾ ਕਿ ਸਰਕਾਰ ਦੇ ਅੰਡਰ ਹੋਣਾ ਚਾਹੀਦਾ।
ਸਰ, ਅ, ਸ਼ਾਮ ਤੋਂ ਹੀ ਜਿਹੜੇ ਤੁਸੀਂ ਦੇਖ ਰਹੇ ਸ਼ਰਧਾਲੂ ਇੱਥੇ ਬੈਠੇ ਆ, ਪ੍ਰਸ਼ਾਸਨ ਨਾਲ ਹਾਲੇ ਹੁਣ ਤੱਕ ਕੋਈ ਗੱਲਬਾਤ ਨਿਬੜੀ ਨਹੀਂ?
ਦੇਖੋ ਜੀ, ਇਹਨੇ ਪ੍ਰਸ਼ਾਸਨ ਨਾਲ ਜਿਹੜੀ ਗੱਲਬਾਤ ਹੋਈ ਸੀਗੀ, ਗੱਲਬਾਤ ਹੋਣ ਤੋਂ ਬਾਅਦ ਉਹਨਾਂ ਨੇ ਕਿਹਾ ਸੀ ਅਸੀਂ ਜਿਹੜਾ ਆਪਣਾ ਜੋ ਵੀ ਸਾ ਸਾਰਾ ਹਿਸਾਬ ਕਿਤਾਬ ਜੋ ਵੀ ਸਾਡੀ ਸਾਡੀ ਜੋ ਵੀ ਫੈਸਲਾ ਹੋਊਗਾ ਉਹ ਸਾਡਾ ਇਹ ਚੌਂਕ 'ਚ ਆ ਕੇ ਦੇਵਾਂਗੇ। ਪਰ ਹਜੇ ਤੱਕ ਵੀ ਉੱਚ ਅਧਿਕਾਰੀ ਕੋਈ ਪ੍ਰਸ਼ਾਸਨ ਦਾ ਜਾਂ ਐਸ ਡੀ ਐਮ ਜਾਂ ਡੀ ਸੀ ਸਾਹਿਬ ਜਾਂ ਕੋਈ ਵੀ ਇੱਥੇ ਨਹੀਂ ਆਇਆ। ਅਤੇ ਬੀਬੀ ਮਾਨ ਦੇ ਅਤੇ ਜਿਹਦੇ ਹੰਸਰਾਜ ਜੀ ਦੇ ਪੁਤਲੇ ਵੀ ਫੂਕੇ ਗਏ ਆ। ਹੁਣ ਤੁਸੀਂ ਦੇਖ ਸਕਦੇ ਕਿ ਰਾਤ ਦੇ ਇੱਥੇ ਕੂਲਰ ਲੱਗ ਚੁੱਕੇ ਆ, ਲੰਗਰ ਜਿਹੜਾ ਇੱਥੇ ਆ ਚੁੱਕਿਆ ਆ, ਰਾਤ ਦਾ ਪੂਰਾ ਇਹਦਾ ਇੱਥੇ ਸਮਰਥ ਪੱਕਾ ਜਿਹੜਾ ਧਰਨਾ ਹੈ ਲੱਗਣ ਦੀ ਉਮੀਦ ਹੈਗੀ ਆ। ਜਿੰਨਾ ਚਿਰ ਪ੍ਰਸ਼ਾਸਨ ਨੂੰ ਕੋਈ ਠੋਸ ਸਬੂਤ ਕੋਈ ਨਹੀਂ ਦਿੰਦਾ, ਨਾ ਲਿਖਤੀ ਰੂਪ 'ਚ ਨਹੀਂ ਦਿੰਦਾ, ਓਨਾ ਚਿਰ ਇਹ ਪਰ ਧਰਨਾ ਮੈਨੂੰ ਲੱਗਦਾ ਨਹੀਂ ਵੀ ਨਹੀਂ ਇੱਥੋਂ ਚੱਕ ਹੋਊਗਾ।
ਧੰਨਵਾਦ ਧੰਨਵਾਦ। ਸਾਥੀਓ, ਤੁਸੀਂ ਦੇਖ ਰਹੇ ਹੋ ਬਾਈ Live News. ਤੁਸੀਂ ਦੇਖ ਸਕਦੇ ਹੋ ਇਸ ਸਮੇਂ ਡਾਕਟਰ ਬੀ ਆਰ ਅੰਬੇਡਕਰ ਚੌਂਕ ਰਾਤ ਦੇ ਲਗਭਗ ਨੌਂ ਦਸ ਵੱਜ ਚੁੱਕੇ ਆ ਤੇ ਪੱਕਾ ਜਿਹੜਾ ਧਰਨਾ ਇੱਥੇ ਲਗਾ ਦਿੱਤਾ ਗਿਆ। ਜਿਹੜੀ ਨਵੀਂ ਕਮੇਟੀ ਬਣੀ ਆ ਅਲਮਸਤ ਬਾਪੂ ਲਾਲ ਬਾਦਸ਼ਾਹ ਜੀ, ਉਹਨਾਂ ਦੇ ਸਾਰੇ ਸੇਵਾਦਾਰ ਇੱਥੇ ਬੈਠੇ ਹੋਏ ਆ, ਤੁਸੀਂ ਦੇਖ ਸਕਦੇ ਹੋ। ਸੋ ਧੰਨਵਾਦ ਤੁਹਾਡਾ ਸਾਥੀਓ, ਵੀਡੀਓ ਨੂੰ ਸ਼ੇਅਰ ਕਰ ਦਿਓ ਔਰ ਜੋ ਵੀ ਨਵੀਂ ਅਪਡੇਟ ਆਊਗੀ ਅਸੀਂ ਤੁਹਾਡੇ ਨਾਲ ਉਹ ਵੀ ਸਾਂਝੀ ਕਰਾਂਗੇ। ਉਧਰ ਤੋਂ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਡੇਰਾ ਅਲਮਸਤ ਬਾਬਾ ਲਾਲ ਬਾਦਸ਼ਾਹ ਦੀ ਜਿਹੜੀ ਨਵੀਂ ਕਮੇਟੀ ਆ, ਉਹਨਾਂ ਦੇ ਵੱਲੋਂ ਧਰਨਾ ਲਗਾਇਆ ਗਿਆ ਪ੍ਰਸ਼ਾਸਨ ਦੇ ਖਿਲਾਫ ਔਰ ਹੰਸਰਾਜ ਦੇ ਖਿਲਾਫ ਵੀ ਔਰ ਐਮ ਐਲ ਏ ਦੇ ਖਿਲਾਫ ਜਿਹੜੀ ਨਾਅਰੇਬਾਜ਼ੀ ਇਸ ਤੋਂ ਪਹਿਲਾਂ ਕੀਤੀ ਗਈ ਹੈ। ਮਾਮਲਾ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਕਮੇਟੀ ਜਿਹੜੀ ਪੁਰਾਣੀ ਕਮੇਟੀ ਨਾਲ ਜਿਹੜਾ ਵਿਵਾਦ ਚੱਲਦਾ ਪਿਆ, ਉਹੀ ਮਾਮਲਾ ਹੈ ਤੇ ਨਵੀਂ ਕਮੇਟੀ ਦੇ ਮੈਂਬਰ ਜਿਹੜੇ ਸਾਰੇ ਹੀ ਇਸ ਸਮੇਂ ਧਰਨਾ ਤੇ ਬੈਠੇ ਹੋਏ। ਤੁਸੀਂ ਦੇਖ ਸਕਦੇ ਹੋ ਨਕੋਦਰ ਡਾਕਟਰ ਬੀ ਆਰ ਅੰਬੇਡਕਰ ਚੌਂਕ ਤੋਂ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਵੱਡੀ ਗਿਣਤੀ ਵਿੱਚ ਜਿਹੜੇ ਆ ਡੇਰੇ ਦੇ ਸ਼ਰਧਾਲੂ ਜਿਹੜੇ ਪਹੁੰਚੇ ਹੋਏ ਆ। ਸੋ ਮਾਮਲਾ ਇਸ ਸਮੇਂ ਤੁਸੀਂ ਦੇਖ ਸਕਦੇ ਹੋ ਕੀ ਬਣਿਆ ਹੋਇਆ। ਨਕੋਦਰ ਤੋਂ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਡੇਰਾ ਅਲਮਸਤ ਬਾਬਾ ਲਾਲ ਬਾਦਸ਼ਾਹ ਜੀ ਦੀ ਜਿਹੜੀ ਨਵੀਂ ਬਣੀ ਕਮੇਟੀ ਹੈ, ਉਹਨਾਂ ਦੇ ਸਾਰੇ ਜਿਹੜੇ ਪ੍ਰਧਾਨ ਆ, ਜਿਹੜੇ ਸੇਵਾਦਾਰ ਆ, ਸ਼ਰਧਾਲੂ ਆ, ਇਸ ਸਮੇਂ ਡਾਕਟਰ ਬੀ ਆਰ ਅੰਬੇਡਕਰ ਚੌਂਕ ਵਿਖੇ ਜਿਹੜੇ ਆ ਧਰਨੇ ਤੇ ਬੈਠੇ ਹੋਏ ਆ। ਆਓ ਆਪਾਂ ਗੱਲਬਾਤ ਕਰਾਉਣ ਦੀ ਕੋਸ਼ਿਸ਼ ਕਰਦੇ ਹਾਂ ਪ੍ਰਬੰਧਕਾਂ ਦੇ ਨਾਲ। ਸਾਥੀਓ, ਨਕੋਦਰੋਂ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਵਿੱਚ ਜਿਹੜੇ ਨੌਜਵਾਨ ਇਕੱਠੇ ਹੋਏ ਆ।
ਬਾਦਸ਼ਾਹੀ ਦਾ ਬੋਲ ਸਾਚੇ ਦਰਬਾਰ ਕੀ ਜੈ। ਕਰੇ ਲਵਲੀ ਸਾਈ ਜੀ ਦਾ ਬੋਲ ਸਾਚੇ ਦਰਬਾਰ ਕੀ।